ਖੇਤਰ ਦੇ ਲੋਕਾਂ ਨੂੰ ਲੰਬੇ ਸਮੇਂ ਤੋਂ ਸਿਹਤ ਸਹੂਲਤਾਂ ਪ੍ਰਦਾਨ ਕਰਨ ਦੇ ਨਾਲ-ਨਾਲ ਸਮਾਜ ਸੇਵੀ ਕਾਰਜਾਂ 'ਚ ਅਹਿਮ ਯੋਗਦਾਨ ਪਾ ਰਹੇ ਪਬਲਿਕ ਹਸਪਤਾਲ ਗੋਚਰ ਕਾਹਨਪੁਰ ਖੂਹੀ ਵੱਲੋਂ ਹਸਪਤਾਲ ਦੇ ਐਮਡੀ ਡਾਕਟਰ ਜਸਵਿੰਦਰ ਚੋਪੜਾ ਦੀ ਅਗਵਾਈ ਹੇਠ ਗਰਮੀ ਦੇ ਮੌਸਮ 'ਚ ਬਲੱਡ ਬੈਂਕਾਂ 'ਚ ਖੂਨ ਦੀ ਪਾਈ ਜਾ ਰਹੀ ਕਮੀ ਦੇ ਮੱਦੇਨਜ਼ਰ ਵਿਸ਼ਾਲ ਖੂਨਦਾਨ ਕੈਂਪ ਦੇ ਨਾਲ-ਨਾਲ ਮੁਫਤ ਮੈਗਾ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦਾ ਉਦਘਾਟਨ ਸਮਾਜ ਸੇਵੀ ਡਾਕਟਰ ਰਣਜੀਤ ਸਿੰਘ ਤੇ ਡਾਕਟਰ ਮੁਕੇਸ਼ ਕਾਲੜਾ ਨੇ ਕੀਤਾ ਤੇ ਸੰਬੋਧਨ ਕਰਦਿਆਂ ਕਿਹਾ ਕਿ ਖੂਨਦਾਨ ਜ਼ਿੰਦਗੀ ਦੇ ਹਰੇਕ ਦੌਲਤ ਦੇ ਦਾਨ ਤੋਂ ਵੱਡਾ ਦਾਨ ਹੁੰਦਾ ਹੈ, ਕਿਉਂਕਿ ਇਸ ਨਾਲ ਉਸ ਅਣਜਾਣ ਵਿਅਕਤੀ ਦੀ ਜ਼ਿੰਦਗੀ ਬਚ ਜਾਂਦੀ ਹੈ ਜਿਸ ਨਾਲ ਸਾਡਾ ਖੂਨ ਦਾ ਰਿਸ਼ਤਾ ਵੀ ਨਹੀਂ ਹੁੰਦਾ। ਇਸ ਕੈਂਪ ਦੌਰਾਨ ਸੰਤ ਗੁਰਮੇਲ ਸਿੰਘ ਬਲੱਡ ਸੈਂਟਰ ਗੜ੍ਹੀ ਕਾਨੂੰਗੋ ਦੀ ਟੀਮ ਵੱਲੋਂ ਬਜਰੰਗ ਗੋਸਵਾਮੀ ਦੀ ਅਗਵਾਈ ਹੇਠ ਖੂਨਦਾਨ ਕਰਨ ਆਏ ਲਗਭਗ 65 ਨੌਜਵਾਨਾਂ ਦਾ ਖੂਨ ਇਕੱਤਰ ਕੀਤਾ ਗਿਆ। ਇਸ ਦਾ ਮੈਡੀਕਲ ਕੈਂਪ 'ਚ ਡਾਕਟਰ ਜਸਵਿੰਦਰ ਚੋਪੜਾ, ਡਾਕਟਰ ਮਮਤਾ ਚੋਪੜਾ, ਡਾਕਟਰ ਮੁਕੇਸ਼ ਕਾਲੜਾ, ਡਾਕਟਰ ਅਮਨ ਜੋਸ਼ੀ, ਡਾਕਟਰ ਆਸ਼ੂਤੋਸ਼, ਡਾਕਟਰ ਸ਼ੈਲੇਂਦਰ ਰਾਵਲ, ਡਾਕਟਰ ਪ੍ਰੀਤ ਤੇ ਆਧਾਰਿਤ ਟੀਮ ਨੇ ਮਰੀਜ਼ਾਂ ਦੀ ਮੁਫਤ ਜਾਂਚ ਕਰਕੇ ਲੋੜਵੰਦ ਮਰੀਜ਼ਾਂ ਨੂੰ ਹਸਪਤਾਲ ਵੱਲੋਂ ਦਵਾਈਆਂ ਵੀ ਮੁਫਤ ਪ੍ਰਦਾਨ ਕੀਤੀਆਂ ਗਈਆਂ। ਇਸ ਮੌਕੇ ਸ਼ੂਗਰ, ਬੀਪੀ ਅਤੇ ਈਸੀਜੀ ਦੇ ਟੈਸਟ ਵੀ ਮੁਫਤ ਕੀਤੇ ਗਏ। ਕੈਂਪ ਦੌਰਾਨ 178 ਮਰੀਜ਼ਾਂ ਦੀ ਜਾਂਚ ਕੀਤੀ ਗਈ। ਇਸ ਮੌਕੇ ਸੰਬੋਧਨ ਕਰਦਿਆਂ ਹਸਪਤਾਲ ਦੇ ਐਮਡੀ ਡਾਕਟਰ ਜਸਵਿੰਦਰ ਚੋਪੜਾ ਨੇ ਕਿਹਾ ਕਿ ਉਹਨਾਂ ਵੱਲੋਂ ਇਹ ਮੈਡੀਕਲ ਕੈਂਪਾਂ ਦੀ ਲੜੀ ਭਵਿੱਖ ਵਿੱਚ ਵੀ ਜਾਰੀ ਰਹੇਗੀ। ਉਹ ਇਸੇ ਤਰੀਕੇ ਨਾਲ ਸਮਾਜ ਸੇਵੀ ਕਾਰਜਾਂ 'ਚ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਰਹਿਣਗੇ। Mera Punjab News ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
ਸਰ, ਤੁਹਾਡੇ ਵੱਲੋਂ ਅੱਜ ਕੈਂਪ ਲਗਾਇਆ ਗਿਆ, ਇਹਦੇ ਵਿੱਚ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਚੈੱਕਅਪ ਕੀਤਾ ਗਿਆ?
जी, आज यहाँ खानपुर खूही में जो पब्लिक हॉस्पिटल है, वहाँ पे हमने हेल्थ कैंप लगाया है। तो इसमें, इस कैंप में एक तो ब्लड डोनेशन एक्टिविटी थी, जहाँ पे जो ब्लड डोनर्स हैं, उन्होंने ब्लड डोनेट किया है। इसके अलावा हमने जो हेल्थ कैंप लगाया है, उसमें अबाउट 50 पेशेंट्स को अटेंड किया गया है, जिनमें जुकाम, गला खराब, खांसी के मरीज, सांस चढ़ने की बीमारी के मरीज और पेट दर्द के मरीज, इस तरह की बीमारियों को लेके लोग आए और उनका चेकअप करके इन्वेस्टिगेशंस लिखी गई और साथ में उनको दवाइयाँ दी गई। तो कुछ टेस्ट भी रिकमेंड किए गए हैं, तो बाद में इनको फॉलोअप के लिए दोबारा फिर देखा जाएगा पेशेंट्स को, इनकी बीमारियों को लेके, और आगे के इलाज के लिए फिर प्लानिंग की जाएगी। Thank you.
ਅੱਜ ਮੈਂ ਡਾਕਟਰ ਜਸਵਿੰਦਰ ਚੋਪੜਾ, ਪਬਲਿਕ ਹਸਪਤਾਲ ਕਾਹਨਪੁਰ ਖੂਹੀ, ਜੋ ਕਿ ਅਨੰਦਪੁਰ ਸਾਹਿਬ ਤੋਂ ਗੜ੍ਹਸ਼ੰਕਰ ਰੋਡ ਤੇ ਸਥਿਤ ਹੈ, ਤੇ ਆਪਣੇ ਹਸਪਤਾਲ ਵਿੱਚ ਨਾ ਅੱਜ ਖੂਨਦਾਨ ਕੈਂਪ ਅਤੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਤਕਰੀਬਨ 70 ਤੋਂ ਵੱਧ ਖੂਨਦਾਨੀਆਂ ਨੇ ਖੂਨਦਾਨ ਕੀਤਾ ਅਤੇ 150 ਤੋਂ ਵੱਧ ਮਰੀਜ਼ਾਂ ਨੂੰ ਚੈੱਕ ਕੀਤਾ ਗਿਆ ਤੇ ਮਰੀਜ਼ਾਂ ਨੂੰ ਚੈੱਕ ਕੀਤਾ ਗਿਆ ਡਾਕਟਰ ਸ਼ਲਿੰਦਰ ਰਾਵਲ ਜੀ ਅਤੇ ਡਾਕਟਰ ਅਮਨ ਜੋਸ਼ੀ ਜੀ। ਸ਼ਲਿੰਦਰ ਰਾਵਲ ਜੀ ਜੋ ਕਿ ਦੇਵ ਭੂਮੀ ਹਸਪਤਾਲ ਵੱਲੋਂ ਸਾਡੇ ਕੋਲ ਆਉਂਦੇ ਨੇ ਤੇ ਹਰ ਦੂਜੇ ਅਤੇ ਚੌਥੇ ਵੀਰਵਾਰ ਪਬਲਿਕ ਹਸਪਤਾਲ ਵਿੱਚ ਪਹੁੰਚਦੇ ਨੇ ਤੇ ਡਾਕਟਰ ਅਮਨ ਜੋਸ਼ੀ ਜੀ ਜੋ ਕਿ ਆਪਣੇ ਪਬਲਿਕ ਹਸਪਤਾਲ ਵਿੱਚ ਆਪਣੀ ਸੇਵਾਵਾਂ ਦਿੰਦੇ ਨੇ। ਅੱਜ ਮਰੀਜ਼ਾਂ ਨੂੰ ਆਪਾਂ ਇੱਥੇ ਫ੍ਰੀ ਦਵਾਈਆਂ ਅਤੇ ਫ੍ਰੀ ਟੈਸਟ ਕੀਤੇ ਗਏ ਅਤੇ ਫ੍ਰੀ ECG ਕੀਤੀ ਗਈ। ਤੇ ਅਸੀਂ ਇਸ ਤਰ੍ਹਾਂ ਦੇ ਕਾਰਜ, ਜਿਸ ਤਰ੍ਹਾਂ ਸਾਨੂੰ ਲੋਕਾਂ ਨੇ ਹੁਣ ਸਹਿਯੋਗ ਦਿੱਤਾ, ਇਸ ਸਹਿਯੋਗ ਦੇ ਨਾਲ ਅਸੀਂ ਸਾਡਾ ਆਪਣੇ ਆਪ ਨੂੰ ਅਸੀਂ ਆਪੇ ਖੁਦ ਮਨ ਕਰਦਾ ਸੀ ਕਿ ਆਪਾਂ ਵੀ ਅੱਗੇ ਇਸ ਤਰ੍ਹਾਂ ਦੇ ਕਾਰਜ ਕਰਦੇ ਰਹੀਏ ਤੇ ਲੋੜਵੰਦਾਂ ਦੀ ਮਦਦ ਕਰਦੇ ਰਹੀਏ ਇਸ ਹਸਪਤਾਲ ਵੱਲੋਂ ਤੇ ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਦੀ ਸੇਵਾ ਕਰਦੇ ਰਹੀਏ।